ਪੂਰੇ ਦੇਸ਼ ਭਰ ਦੇ ਨਾਲ-ਨਾਲ ਫਗਵਾੜਾ ਵਿਖੇ ਵੀ 2 ਅਕਤੂਬਰ ਦਿਨ ਵੀਰਵਾਰ ਨੂੰ ਦੁਸਹਿਰਾ ਉਤਸਵ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸ਼ਹਿਰ ਅੰਦਰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਕਮੇਟੀਆਂ ਵੱਲੋਂ 23 ਸਤੰਬਰ ਤੋਂ ਸ਼੍ਰੀ ਰਾਮਲੀਲਾ ਦਾ ਆਗਾਜ਼ ਕੀਤਾ ਜਾ ਰਿਹਾ ਹੈ। ਗੱਲ ਕਰੀਏ ਫਗਵਾੜਾ ਦੇ ਐਸਡੀ ਪੁੱਤਰੀ ਪਾਠਸ਼ਾਲਾ ਵਿਖੇ ਹੋਣ ਜਾ ਰਹੀ ਸ਼੍ਰੀ ਰਾਮਲੀਲਾ ਦੀ, ਤਾਂ ਇਸ ਸੰਸਥਾ ਵੱਲੋਂ ਇਸ ਵਾਰ 51ਵੀਂ ਸ਼੍ਰੀ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਨਵਯੁਗ ਡਰਾਮਾਟਿਕ ਕਲੱਬ ਹਦੀਆਬਾਦ ਵੱਲੋਂ ਇਸ ਸਾਲ ਵੀ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਸਾਲ ਜਿੱਥੇ ਸਾਰੇ ਪਾਤਰਾਂ ਵੱਲੋਂ ਕੀਤੀ ਜਾ ਰਹੀ ਰਿਹਰਸਲ ਨੂੰ ਅੰਤਿਮ ਰੂਪ ਦਿੱਤਾ ਜਾ ਰਿਹਾ ਹੈ, ਉੱਥੇ ਹੀ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸ਼੍ਰੀ ਰਾਮਲੀਲਾ ਦਾ ਆਗਾਜ਼ 24 ਸਤੰਬਰ ਤੋਂ ਸ਼ੁਰੂ ਹੋਵੇਗਾ, ਜਿਸ ਨੂੰ ਲੈ ਕੇ ਸਾਰੀਆਂ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਸ਼੍ਰੀ ਰਾਮਲੀਲਾ ਨਾਟਕ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ ਹੈ।
ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵਯੁਗ ਡਰਾਮਾਟਿਕ ਕਲੱਬ ਹਦੀਆਬਾਦ, ਜੋ ਕਿ ਪਿਛਲੇ ਲਗਭਗ 50 ਸਾਲਾਂ ਤੋਂ ਇਸ ਰਾਮ ਨਾਟਕ ਨੂੰ ਖੇਲਦੀ ਆ ਰਹੀ ਹੈ ਐਸਡੀ ਪੁੱਤਰੀ ਪਾਠਸ਼ਾਲਾ ਹਦੀਆਬਾਦ ਦੇ ਵਿੱਚ, ਤੋਂ ਇਸ ਵਾਰ ਵੀ ਇਹ ਰਾਮ ਨਾਟਕ ਬੁੱਧਵਾਰ ਯਾਨੀ ਕਿ 24 ਤਾਰੀਖ ਤੋਂ ਜਿਹੜਾ ਪ੍ਰਾਰੰਭ ਹੋਏਗਾ ਰਾਤ ਨੂੰ ਠੀਕ 9 ਵਜੇ ਔਰ ਉਸ ਤੋਂ ਬਾਅਦ ਇਹਦਾ ਸਮਾਪਨ 3 ਤਰੀਕ ਨੂੰ ਹੋਏਗਾ। ਸੋ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਇਸ ਰਾਮ ਨਾਟਕ ਦੇ ਵਿੱਚ ਸਹੀ ਟਾਈਮ ਤੇ ਪਹੁੰਚ ਕੇ ਜਿਹੜੇ ਸਾਡੇ ਪਾਤਰ ਲਗਾਤਾਰ ਮਿਹਨਤ ਕਰ ਰਹੇ ਨੇ, ਆਪਣੀ ਕਲਾਕਾਰੀ ਦੇ ਜਿਹੜੇ ਤੁਹਾਨੂੰ ਜੋਹਰ ਦਿਖਾਣਗੇ, ਤੁਸੀਂ ਭਗਵਾਨ ਰਾਮ ਦਾ ਆਸ਼ੀਰਵਾਦ ਲੈਣ ਲਈ ਠੀਕ ਸਮੇਂ ਤੇ ਇੱਥੇ ਪਹੁੰਚਣਾ ਆ। ਔਰ ਸਾਡੇ ਇਸ ਵਾਰ ਦੇ ਜਿਹੜੇ ਪ੍ਰਧਾਨ ਸੰਜੀਵ ਚੱਡਾ ਜੀ ਔਰ ਉਹਨਾਂ ਦੇ ਨਾਲ ਡਾਇਰੈਕਟਰ ਅਜੇ ਸ਼ਰਮਾ ਜੀ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕਰਕੇ ਇਸ ਰਾਮ ਨਾਟਕ ਨੂੰ ਕਾਮਯਾਬ ਕਰਨ ਲਈ ਦਿਨ ਰਾਤ ਇੱਕ ਕੀਤਾ ਹੋਇਆ ਆ। ਸੋ ਮੈਂ ਇਹੀ ਤਾਕੀਦ, ਇਹੀ ਸਾਰੇ ਸਾਹਮਣੇ ਬੇਨਤੀ ਕਰੂੰਗਾ ਕਿ ਜਲਦੀ ਤੋਂ ਜਲਦੀ ਜਿਹੜਾ ਆ ਤੁਸੀਂ ਆਪਣੇ ਘਰਾਂ ਦੇ ਕੰਮਾਂ ਕਾਰਾਂ ਤੋਂ ਹਰ ਰੋਜ਼ ਫ੍ਰੀ ਹੋ ਕੇ ਇਹ ਜਿਹੜਾ ਆ ਐਸਡੀ ਪੁੱਤਰੀ ਪਾਠਸ਼ਾਲਾ ਵਿੱਚ ਪਹੁੰਚਣਾ ਆ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਸ਼੍ਰੀ ਰਾਮਲੀਲਾ ਵਿੱਚ ਹਿੱਸਾ ਲੈਣ ਵਾਲੇ ਪਾਤਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇੱਕ ਮਹੀਨਾ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਇਸ ਦੌਰਾਨ ਉਹਨਾਂ ਨੂੰ ਮਰਿਆਦਾ ਵਿੱਚ ਰਹਿ ਕੇ ਹੀ ਸ਼੍ਰੀ ਰਾਮ ਨਾਟਕ ਵਿੱਚ ਰੋਲ ਪਲੇ ਕਰਨਾ ਪੈਂਦਾ ਹੈ। ਹੋਰ ਕੀ ਕਿਹਾ ਇਹਨਾਂ ਕਲਾਕਾਰਾਂ ਨੇ, ਜਰਾ ਤੁਸੀਂ ਵੀ ਸੁਣੋ।
ਜਿਹੜੀ ਰਾਮਲੀਲਾ ਦੀਆਂ ਤਿਆਰੀਆਂ ਜਨਮ ਅਸ਼ਟਮੀ ਤੋਂ ਅਗਲੇ ਦਿਨ ਤੋਂ ਹੀ ਸਾਡੇ ਜਿਹੜੇ ਡਾਇਰੈਕਟਰ ਆ, ਉਹ ਪਾਤਰਾਂ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਆ। ਜਿੰਨਾ ਉਤਸ਼ਾਹ ਮੈਨੇਜਮੈਂਟ ਦੇ ਵਿੱਚ ਆ, ਉਸ ਤੋਂ ਜ਼ਿਆਦਾ ਪਾਤਰਾਂ ਦੇ ਵਿੱਚ ਹੁੰਦਾ। ਪਾਤਰ ਹੀ ਸਾਰਿਆਂ ਨੂੰ ਯਾਦ ਕਰਾਉਂਦੇ ਆ ਕਿ ਰਾਮਲੀਲਾ ਦੀਆਂ ਤਿਆਰੀਆਂ ਕਰਾਓ, ਰੋਲ ਦਿਓ। ਸਾਡੇ ਡਾਇਰੈਕਟਰ ਨੇ ਸਾਰੇ ਪਾਤਰਾਂ ਨੂੰ ਬਹੁਤ ਹੀ ਵਧੀਆ ਢੰਗ ਨਾਲ ਜਨਮ ਅਸ਼ਟਮੀ ਤੋਂ ਹੀ ਤਿਆਰ ਕਰਨਾ ਸ਼ੁਰੂ ਕੀਤਾ ਔਰ ਉਹਦੇ ਨਾਲ ਨਾਲ ਜਿਹੜਾ ਮੈਨੇਜਮੈਂਟ ਨੇ ਵੀ ਆਪਣਾ ਪੂਰਾ ਰੋਲ ਨਿਭਾਉਂਦੇ ਆ ਕਿ ਇਸ ਰਾਮ ਨਾਟਕ ਨੂੰ ਜਿਹੜਾ ਕਿ ਇਸ ਵਾਰ 51ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਔਰ ਅਸੀਂ ਇਹ ਰਾਮ ਨਾਟਕ 51 ਸਾਲ ਤੋਂ ਸਾਡੀ ਕਲੱਬ ਕਰਦੀ ਆਂਦੀ ਆ ਔਰ ਇਸ ਕਰਕੇ ਹੀ ਸਾਰੇ ਹੀ ਪ੍ਰਭੂ ਪ੍ਰੇਮੀਆਂ ਨੂੰ ਬੇਨਤੀ ਆ ਕਿ ਇਸ ਰਾਮ ਨਾਟਕ ਦੇ ਵਿੱਚ ਵੱਧ ਤੋਂ ਵੱਧ ਰਾਮ ਭਗਤ ਦੇਖਣ ਆਉਣ, ਤਾਂ ਕੋਈ ਜਿਸ ਦੀਆਂ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ, ਉਹੀ ਇਸ ਕਲੱਬ ਦੇ ਨਾਲ ਜੁੜੇ ਰਹਿੰਦੇ। ਪਾਤਰਾਂ ਦਾ, ਮੈਨੇਜਮੈਂਟ ਦਾ, ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਆ ਇਸ ਰਾਮ ਨਾਟਕ ਦੇ। ਸਾਡੇ ਜਿਹੜੇ ਪਾਤਰ ਆ, ਸਭ ਤੋਂ ਵੱਡੀ ਗੱਲ ਕੋਈ ਪੇਡ ਨਹੀਂ, ਸਾਰਿਆਂ ਨਾਲੋਂ ਵੱਧ ਜਿਹੜੇ ਹਰ ਨਾਈਟ ਦਾ ਹਰ ਇੱਕ ਪਾਤਰ ਸਾਡਾ ਵਧੀਆ ਵਾ, ਚਾਹੇ ਕੋਈ ਛੋਟਾ ਰੋਲ ਕਰਦਾ, ਚਾਹੇ ਕੋਈ ਵੱਡਾ ਵਾ, ਚਾਹੇ ਕੋਈ ਇੱਕ ਤੋਂ ਇੱਕ ਵਧੀਆ ਰੋਲ ਕਰਦੇ ਆ, ਔਰ ਸਾਰੇ ਹੀ ਪਾਤਰ ਬੜੀ ਬੇਖੂਬੀ ਦੇ ਨਾਲ ਇਸ ਰਾਮ ਨਾਟਕ ਨੂੰ ਕਰਦੇ। ਰਾਮ ਨਾਟਕ ਤਾਂ ਫਗਵਾੜੇ ਦੇ ਵਿੱਚ ਬਹੁਤ ਹੁੰਦੇ ਆ, ਪਰ ਸਾਰੇ ਜਾਣੇ ਹੀ ਦੁਸ਼ਹਿਰੇ ਤੇ ਸਮਾਪਤ ਕਰ ਦਿੰਦੇ ਆ।
ਹਾਂ ਹਾਂ ਕਰ ਦਿੰਦੇ, ਹਾਂਜੀ।
ਪਰ ਜਿਹੜੀ ਇਹ ਹਦੀਆਬਾਦ ਦੀ ਜਿਹੜੀ ਨਵਯੁਗ ਡਰਾਮਾਟਿਕ ਕਲੱਬ ਆ, ਜਿਹੜੇ ਕਿ ਐਸਡੀ ਪੁੱਤਰੀ ਪਾਠਸ਼ਾਲਾ ਜਿਹੜਾ ਅਸੀਂ ਕਰਦੇ ਹਾਂ, ਸ਼ਾਇਦ ਭਰਤ ਮਿਲਾਪ ਜਿਹੜਾ ਵਾ ਅਸੀਂ ਹੀ ਕਰਦੇ ਹਾਂ। ਉਹਦੇ ਵਿੱਚ ਜੇ ਪ੍ਰਭੂ ਨੂੰ ਬਨਵਾਸ ਵੀ ਮਿਲਿਆ ਵਾ ਤੇ ਭਰਤ ਮਿਲਾਪ ਕਿੱਦਾਂ ਅਯੋਧਿਆ ਜੀ ਦੇ ਵਿੱਚ ਉਹਨਾਂ ਨੇ ਆਣਾ ਔਰ ਜਿਹੜਾ ਭਰਤ ਜੀ ਨੂੰ ਮਿਲਣਾ, ਇਹ ਸੀਨ ਅਸੀਂ ਹੀ ਦਿਖਾਉਂਦੇ ਆ ਨਵਯੁਗ ਡਰਾਮਾਟਿਕ ਕਲੱਬ।
ਇਸ ਦੇ ਨਾਲ ਹੀ ਦੁਸਹਿਰਾ ਸਮਿਤੀ ਹਦੀਆਬਾਦ ਫਗਵਾੜਾ ਵੱਲੋਂ ਵੀ 57ਵੀਂ ਸ਼੍ਰੀ ਰਾਮਲੀਲਾ ਨਾਟਕ ਦਾ ਆਯੋਜਨ 23 ਸਤੰਬਰ ਤੋਂ ਦੁਸਹਿਰਾ ਗਰਾਊਂਡ ਹਦੀਆਬਾਦ ਚੌਂਕ ਫਗਵਾੜਾ ਵਿਖੇ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਪ੍ਰਬੰਧਕਾਂ ਮੁਤਾਬਕ ਜਿੱਥੇ ਇਸ ਰਾਮਲੀਲਾ ਨੂੰ ਲੈ ਕੇ ਸ਼ਰਧਾਲੂਆਂ ਵਿੱਚ ਭਾਰੀ ਉਤਸ਼ਾਹ ਹੈ, ਉੱਥੇ ਹੀ ਉਹਨਾਂ ਸਮੂਹ ਸ਼ਰਧਾਲੂਆਂ ਨੂੰ ਸਮੇਂ ਸਿਰ ਪਹੁੰਚ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ HS Rana ਦੀ ਵਿਸ਼ੇਸ਼ ਰਿਪੋਰਟ।
ਇਹ ਸਾਡਾ ਐਤਕੀ 57 ਦੁਸਹਿਰਾ ਹੋਣਾ ਵਾ। ਇਹ ਜਿਹੜਾ ਦੁਸਹਿਰਾ ਵਾ, ਕਦੀ ਵੀ ਜਦ ਪੰਜਾਬ ਦੇ ਹਾਲਾਤ ਬੁਰੇ ਸੀਗੇ, ਅੱਤਵਾਦ ਸੀਗਾ, ਤਦ ਵੀ ਨਹੀਂ ਬੰਦ ਹੋਇਆ। ਇਹ ਲਗਾਤਾਰ ਚੱਲ ਰਿਹਾ ਵਾ ਬਿਨਾਂ ਕਦੇ, ਈਵਨ ਕਰੋਨਾ 'ਚ ਵੀ ਨਹੀਂ ਇਹਨੂੰ ਰੋਕਿਆ ਗਿਆ। ਦੁਸਹਿਰਾ ਨਹੀਂ ਕੀਤਾ ਸੀ, ਪਰ ਇਹ ਸ਼ਗਨ ਕਰ ਦਿੱਤਾ ਸੀਗਾ, ਪੁਤਲੇ ਆਪ ਹੀ ਤਿਆਰ ਕਰਕੇ ਆਪ ਹੀ ਕਰ ਲਏ ਸੀ ਸਾਡੀ ਤਿਆਰੀ।
ਤੇ ਜਿਹੜੀ ਤੁਹਾਡੀ ਇਹ ਰਾਮਲੀਲਾ ਕਦੋਂ ਸਟਾਰਟ ਹੋਣੀ ਆ ਤੇ
ਸਾਡੀ ਇਹ ਸ਼ਾਮੀ 7 ਵਜੇ ਤੋਂ ਲੈ ਕੇ 9, 9:30 ਵਜੇ ਤੱਕ ਚੱਲਦੀ ਹੈ ਜੀ।
ਇਹਨੂੰ ਅੱਜ ਤੱਕ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਦੁਸਹਿਰੇ ਦੀਆਂ ਦੁਸਹਿਰਾ ਮਨਾਉਂਦੇ ਨੂੰ ਇੱਥੇ?
ਇਹ 57ਵਾਂ ਜੀ। ਹਾਂਜੀ ਹਾਂਜੀ।
57ਵਾਂ ਸਾਲ ਆ। ਠੀਕ। ਕਿਹੋ ਜਿਹੇ ਮਤਲਬ ਰੋਲ ਹੁੰਦੇ ਇੱਥੇ ਪਾਤਰਾਂ ਦੇ, ਕਿਹੋ ਜਿਹੇ
ਇਹ ਪਾਤਰ ਇਹ ਇੱਕ ਵਾਰੀ ਸੁਣਿਆ ਸੀਗਾ ਕਿ ਇਹ ਚੰਡੀਗੜ੍ਹ ਤੋਂ ਕੋਈ ਨਿਊਜ਼ ਆਈ ਸੀਗੀ ਕਿ ਜੇ ਪੰਜਾਬ ਦੇ ਵਿੱਚ ਵਧੀਆ ਦੁਸਹਿਰਾ ਦੇਖਣਾ ਹੋਵੇ ਤਾਂ ਉਹ ਹਦੀਆਬਾਦ ਦਾ ਦੁਸਹਿਰਾ ਮੰਨਿਆ ਜਾਂਦਾ।
ਮਤਲਬ ਫੇਮਸ ਹੈਗਾ ਵੀ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੀਆਂ ਤਿਆਰੀਆਂ ਜਿਹੜੇ ਪਾਤਰ ਆ, ਰੋਲ ਕਿੱਦਾਂ ਸ਼ੁਰੂ ਕਰਦੇ ਆ, ਮਤਲਬ ਤਿਆਰੀਆਂ ਜਿਹੜੇ ਜਿੱਦਾਂ ਡਾਇਲੌਗ ਜਿਹੜੇ ਵੀ ਆ?
ਇਹ ਮਹੀਨਾ ਪਹਿਲਾਂ ਰਿਹਾਰਸਲ ਸ਼ੁਰੂ ਹੋ ਜਾਂਦੀ ਆ ਵਾ।
ਹੂੰ
ਮੈਂ ਜਿੱਦਾਂ ਕਿ ਡਾਇਰੈਕਟਰ ਆ, ਫਿਰ ਬੱਚਿਆਂ ਨੂੰ ਦੱਸੀਦਾ ਵਾ ਕਰਕੇ, ਆਪ ਦੱਸੀਦਾ ਕਿ ਇੱਦਾਂ ਕਰੋ, ਇੱਦਾਂ ਕਰੋ।
ਹੂੰ ਹੂੰ
ਪੂਰੀ ਚੰਗੀ ਬੱਚੇ ਲਗਨ ਨਾਲ ਕੰਮ ਕਰਦੇ ਆ। ਫਿਰ ਇੱਥੇ ਵੀ ਹੁਣ ਸਾਨੂੰ ਹਫਤਾ ਹੋ ਗਿਆ ਵਾ, ਕਿਉਂਕਿ ਸਾਡੀ ਜਿਹੜੀ ਸਟੇਜ ਆ ਉਹ ਕੱਚੀ ਆ।
ਹੂੰ।
ਅਸੀਂ ਆਪ ਹੀ ਟੋਏ ਕੱਢੀ ਦੇ ਆ, ਫਿਰ ਉਹਦੇ ਵਿੱਚ ਪਾਈਪ ਲਾਈ ਦੇ ਆ, ਫਿਰ ਠੋਕੀ ਦੇ ਆ। ਬਹੁਤ ਮਿਹਨਤ ਕਰਨੀ ਪੈਂਦੀ ਆ, ਪਰ ਬੱਚਿਆਂ ਦਾ ਜੋਸ਼ ਬਹੁਤ ਜ਼ਿਆਦਾ ਹੁੰਦਾ, ਇਸ ਲਈ ਸਾਨੂੰ ਕੋਈ ਲੱਗਦਾ ਨਹੀਂ ਔਖਾ।
ਮਤਲਬ ਇਹ ਜਦੋਂ ਦੁਸਹਿਰਾ ਰਾਮਲੀਲਾ ਨੂੰ ਲੈ ਕੇ ਮਤਲਬ ਉਤਸ਼ਾਹ ਹੁੰਦਾ ਵੀ ਅਸੀਂ ਵੀ ਅਸੀਂ ਸਾਰੀ ਤਿਆਰੀ ਕਰਨੀ।
ਬਹੁਤ ਉਤਸ਼ਾਹ ਹੁੰਦਾ, ਅਸੀਂ ਪਹਿਲਾਂ ਉਡੀਕਦੇ ਰਹੀਦਾ ਵਾ, ਜਦੋਂ ਫਿਰ ਪਤਾ ਹੀ ਨਹੀਂ ਲੱਗਦਾ ਕਦੋਂ ਦੁਸਹਿਰਾ ਖਤਮ ਹੋ ਗਿਆ।
ਹਾਂ, ਤੇ ਇਹਦੀਆਂ ਜਿਹੜੀਆਂ ਤਿਆਰੀਆਂ ਕਦੋਂ ਤੱਕ ਹੋ ਜਾਣੀਆਂ ਆ ਕੰਪਲੀਟ?
ਤਾਂ ਬਸ ਕੱਲ ਸਵੇਰ ਤੱਕ ਇੱਕਦਮ ਤਿਆਰ ਹੋ ਜਾਣਾ।
ਠੀਕ ਆ। ਕਿਹੋ ਜਿਹਾ ਸਹਿਯੋਗ ਰਹਿੰਦਾ ਆ ਮਤਲਬ?
ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਰਹਿੰਦਾ ਵਾ।
ਹੂੰ
ਸਾਡੇ ਇੱਥੇ ਹਦੀਆਬਾਦ ਦੇ ਜਿੰਨੇ ਵੀ ਬਸ਼ਿੰਦੇ ਆ, ਸਾਰੇ ਰਾਮਲੀਲਾ ਨਾਲ ਬਹੁਤ ਪਿਆਰ ਕਰਦੇ ਆ, ਉਹ ਭਾਵੇਂ ਕਿਸੇ ਵੀ ਧਰਮ ਤੋਂ ਆ, ਕਿ ਬਹੁਤ ਹੀ ਵਧੀਆ ਸਹਿਯੋਗ ਦਿੰਦੇ ਹਰ ਕੋਈ।
ਹੂੰ ਹੂੰ। ਲੋਕਾਂ ਨੂੰ ਕੀ ਅਪੀਲ ਆ ਬਈ ਰਾਮਲੀਲਾ ਤੋਂ ਲੈ ਕੇ ਦੁਸਹਿਰੇ ਤੱਕ?
ਲੋਕਾਂ ਨੂੰ ਇਹੀ ਅਪੀਲ ਆ ਕਿ ਉਹ ਆਓ, ਹੁੰਮ ਹੁਮਾ ਕੇ ਸ਼ਾਂਤੀ ਨਾਲ ਆਵੋ, ਬੜੇ ਆਰਾਮ ਨਾਲ ਬੈਠੋ ਤੇ ਵਧੀਆ ਰਾਮਲੀਲਾ ਦਾ ਆਨੰਦ ਲਓ।
ਰਾਮਲੀਲਾ ਟਾਈਮਿੰਗ ਕੀ ਹੋ ਗਈ ਏ?
7 ਵਜੇ ਤੋਂ ਲੈ ਕੇ 9 ਵਜੇ ਤੱਕ।
ਠੀਕ ਆ।